ਭਾਰਤੀ ਕਿਸਾਨ ਯੂਨੀਅਨ ਦੇ ਸਾਰੇ ਅਹੁਦੇਦਾਰ, ਆਗੂ, ਸਾਰੇ ਵਰਕਰ ਸਾਹਿਬਾਨ, ਅਸੀਂ ਦੇਖਿਆ ਪਿਛਲੇ ਦਿਨਾਂ ਵਿੱਚ ਕੁਦਰਤੀ ਕਰੋਪੀ ਨੇ ਪੰਜਾਬ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ। ਤੁਸੀਂ ਇਤਿਹਾਸਕ ਰੈਲੀ 24 ਤਾਰੀਖ ਨੂੰ ਕੀਤੀ, ਉਸ ਤੋਂ ਬਾਅਦ ਤਾਂ ਕੁਦਰਤ ਬਹੁਤ ਹੀ ਕਰੋਪ ਹੋ ਗਈ ਤੇ ਅੱਜ ਪੰਜਾਬ ਦੇ 7-8 ਜ਼ਿਲ੍ਹਿਆਂ ਦੇ ਵਿੱਚ ਵੱਡੀ ਪੱਧਰ ਤੇ ਤਬਾਹੀ ਮਚੀ ਹੋਈ ਹੈ। ਸਾਡਾ ਵੱਡਾ ਹਿੱਸਾ ਭਾਈਚਾਰੇ ਦਾ ਹੜ੍ਹਾਂ ਦੀ ਲਪੇਟ 'ਚ ਆਇਆ ਹੋਇਆ ਹੈ। ਇਸ ਵਾਸਤੇ ਮੈਂ ਸਮਝਦਾ ਅੱਜ ਇਖਲਾਕੀ ਤੌਰ ਤੇ ਸਾਡਾ ਇਹ ਫਰਜ਼ ਬਣਦਾ ਹੈ ਵੀ ਜਦੋਂ ਸਾਡਾ ਭਾਈਚਾਰਾ, ਪਿੰਡਾਂ ਵਿੱਚ ਵਸਣ ਵਾਲੇ ਸਾਰੇ ਕਿਸਾਨ, ਮਜ਼ਦੂਰ ਤੇ ਛੋਟੇ ਦੁਕਾਨਦਾਰ ਜਿਹੜੇ ਅੱਜ ਫਸੇ ਹੋਏ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਠੀਕ ਟਿਕਾਣੇ ਤੇ ਪਹੁੰਚਾਉਣ ਵਿੱਚ ਅਸੀਂ ਆਪਣਾ ਪੂਰਾ ਰੋਲ ਅਦਾ ਕਰੀਏ। ਤੁਰੰਤ ਲੰਗੋਟੇ ਕਸੋ, ਜਿਹੜੇ ਨੇੜੇ ਦੇ ਇਲਾਕਿਆਂ ਵਾਲੇ ਨੇ ਉਹਨਾਂ ਨੂੰ, ਜਿਹੜੇ ਫਸੇ ਹੋਏ ਸਾਡੇ ਪੀੜਤ ਭਰਾ ਨੇ, ਉਹਨਾਂ ਨੂੰ ਰਹਿਣ ਦਾ ਪ੍ਰਬੰਧ ਕਰੋ, ਖਾਣ ਪੀਣ ਦਾ ਪ੍ਰਬੰਧ ਕਰੋ। ਜਿੱਥੇ ਜਿੰਨੀ ਸੇਵਾ, ਜਿਹੜੀ ਚੀਜ਼ ਦੀ ਲੋੜ ਹੈ, ਉਹਦੇ ਲਈ ਨੇੜੇ ਦੇ ਇਲਾਕਿਆਂ ਵਾਲੇ ਜਿਹੜੇ ਸਾਡੇ ਜਥੇਬੰਦੀ ਦੇ ਨੇ, ਸਾਡੇ ਹਮਦਰਦ ਨੇ, ਉਹਦਾ ਪ੍ਰਬੰਧ ਕਰਨ ਵਿੱਚ ਇੱਕਦਮ ਜੁਟ ਜਾਣ। ਇੱਕ ਦੂਸਰਾ, ਮੈਂ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਸਾਰੇ ਬਲਾਕਾਂ ਦੇ ਅਹੁਦੇਦਾਰਾਂ ਨੂੰ, ਸਾਰੇ ਵਰਕਰਾਂ ਨੂੰ ਇੱਕ ਬੇਨਤੀ ਕਰਾਂਗਾ, ਬੇਨਤੀ ਵੀ ਤੇ ਹਦਾਇਤ ਵੀ ਕਰਾਂਗਾ ਕਿ ਇਸ ਮੁਸ਼ਕਲ ਘੜੀ ਵਿੱਚ ਸਰਕਾਰ ਵੱਲ ਨਹੀਂ ਦੇਖਣਾ ਚਾਹੀਦਾ। ਸਰਕਾਰ ਨੂੰ ਅਸੀਂ ਪਰਖ ਚੁੱਕੇ ਹਾਂ ਕਈ ਵਾਰੀ। 2023 ਚ ਵੀ ਜਦੋਂ ਹੜ੍ਹ ਆਏ, ਉਦੋਂ ਵੀ ਲਾਰੇ ਹੀ ਲਾਏ ਗਏ। ਅੱਜ ਤੱਕ ਕਿਸੇ ਨੂੰ ਮੁਆਵਜ਼ੇ ਦਾ ਇੱਕ ਧੇਲਾ ਵੀ ਨਹੀਂ ਦਿੱਤਾ। ਕਿਹਾ ਗਿਆ ਬੱਕਰੀ ਦਾ ਵੀ, ਮੁਰਗੀ ਦਾ ਵੀ, ਅੰਡੇ ਦਾ ਵੀ ਮੁਆਵਜ਼ਾ ਦੇਵਾਂਗੇ, ਪਰ ਅੱਜ ਤੱਕ ਕਿਸੇ ਨੂੰ ਉਹ ਮੁਆਵਜ਼ੇ ਦਾ ਪਤਾ ਨਹੀਂ ਕਿੱਥੇ, ਕਿੱਧਰਲੇ ਪਾਸੇ ਚਲਾ ਗਿਆ। ਸਾਡੇ ਪੀੜਤ ਭਰਾਵਾਂ ਤੱਕ ਤਾਂ ਗਿਆ ਨਹੀਂ। ਇਹ ਉਦੋਂ ਵੀ ਸਾਡਾ ਭਾਈਚਾਰਾ ਹੀ ਸੀ ਜਿਹੜਾ ਨਿੱਤਰ ਕੇ ਸਾਹਮਣੇ ਆਇਆ। ਪੰਜਾਬੀਆਂ ਦੇ ਉੱਤੇ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ। ਪੰਜਾਬੀਆਂ ਨੂੰ ਇਸੇ ਕਰਕੇ ਕੋਈ ਹਰਾ ਨਹੀਂ ਸਕਿਆ, ਕਿਉਂਕਿ ਗੁਰੂ ਸਾਹਿਬਾਨ ਨੇ ਗੁੜ੍ਹਤੀ ਐਸੀ ਦਿੱਤੀ ਹੈ। ਅਸੀਂ ਤੁਰੰਤ ਆਪਣੇ ਭਾਈਚਾਰੇ ਦੀ ਮਦਦ ਲਈ ਦੌੜ ਕੇ ਜਾਂਦੇ ਹਾਂ। ਇਸ ਲਈ ਮੈਂ ਯੂਨੀਅਨ ਦੇ ਸਾਰੇ ਕਾਰਕੁਨਾਂ ਨੂੰ ਬੇਨਤੀ ਕਰਾਂਗਾ ਤੇ ਸਾਰੇ ਕੰਮ ਛੱਡ ਕੇ ਜੁਟ ਜਾਓ ਆਪਣੇ ਭਾਈਚਾਰੇ ਨੂੰ ਸੰਭਾਲਣ ਵਿੱਚ। ਜਿਹੜੇ ਦੂਰ ਦੇ ਜ਼ਿਲ੍ਹੇ ਨੇ, ਉਹ ਸਾਰੇ ਜਿਹੜੀ ਸਮੱਗਰੀ ਹੈ ਉਹ ਇਕੱਠੀ ਕਰਨੀ ਸ਼ੁਰੂ ਕਰਨ, ਜਿਹੜਾ ਪਸ਼ੂਆਂ ਲਈ ਚਾਰਾ ਇਕੱਠਾ ਕਰਨਾ ਸ਼ੁਰੂ ਕਰਨ। ਹਰ ਬਲਾਕ ਉਹਦਾ ਰਿਕਾਰਡ ਰੱਖੇ, ਕਿਹੜੇ ਪਿੰਡ ਚੋਂ ਕਿੱਥੋਂ ਕੀ ਕੀ ਆਇਆ, ਔਰ ਉਹ ਜ਼ਿਲ੍ਹੇ ਦੇ ਵਿੱਚ ਵੀ ਦਰਜ ਹੋਵੇ ਤੇ ਬਲਾਕ ਵਿੱਚ ਵੀ ਦਰਜ ਹੋਵੇ। ਦੋਨੋਂ ਜਗ੍ਹਾ ਤੋਂ ਦਰਜ ਕਰਕੇ ਜਿਹੜੇ ਤੁਹਾਡੇ ਨੇੜੇ ਦੇ ਜ਼ਿਲ੍ਹੇ ਨੇ, ਉਹ ਫਿਰ ਵੰਡਾਂਗੇ ਵੀ ਕਿਹੜੇ ਕਿੱਥੋਂ ਦੇ ਜਿਹੜਾ ਸਮੱਗਰੀ ਹੈ ਸਾਰੀ ਕਿੱਥੇ ਵੰਡਣੀ ਹੈ, ਉਸ ਜ਼ਿਲ੍ਹੇ ਵਿੱਚ ਵੀ ਦਰਜ ਕੇ ਉੱਥੇ ਦੀ ਟੀਮ ਨੂੰ ਨਾਲ ਲੈ ਕੇ ਜਿਹੜੇ ਪਿੰਡਾਂ ਵਿੱਚ ਵੰਡਣਾ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਸਭ ਨੂੰ ਬਰਾਬਰ ਜਿੰਨੀ ਕਿਸੇ ਦੀ ਲੋੜ ਹੈ ਅਸੀਂ ਪਹਿਲ ਕਰਕੇ ਵੱਡੀ ਪੱਧਰ ਤੇ ਇਹ ਰਾਹਤ ਆਪਣੇ ਭਾਈਚਾਰੇ 'ਚ ਪਹੁੰਚਾਉਣੀ ਹੈ। ਹੋਰ 5-7 ਦਿਨਾਂ ਤੇ ਜਦੋਂ ਪਾਣੀ ਦਾ ਜਿਹੜਾ ਸੀ ਦਬਾਅ ਘਟਿਆ, ਉਸ ਵੇਲੇ ਇਹ ਸਾਰੀ ਮਦਦ ਸਮੱਗਰੀ ਉਹਨਾਂ ਨੂੰ ਪਹੁੰਚਾਉਣ ਦੀ ਲੋੜ ਹੋਣੀ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਆਪੋ ਆਪਣੇ ਇਲਾਕੇ ਵਿੱਚ ਉਹਨਾਂ ਭਰਾਵਾਂ ਦੀ ਮਦਦ ਲਈ ਸਮੱਗਰੀ ਔਰ ਚਾਰਾ, ਜੋ ਕੁਝ ਤੁਹਾਡੇ ਕੋਲ ਹੋ ਸਕਦਾ, ਉਹ ਤੂੜੀ ਵਗੈਰਾ, ਉਹ ਇਕੱਠੀ ਕਰਨੀ ਸ਼ੁਰੂ ਕਰੋ ਔਰ ਆਪਣੇ ਕੋਲ ਰਿਕਾਰਡ ਬਣਾਓ ਤੇ ਹੈੱਡਕੁਆਰਟਰ ਨਾਲ ਤਾਲਮੇਲ ਕਰੋ ਤੇ ਫਿਰ ਜਦੋਂ ਜਿੱਥੇ ਲੋੜ ਹੋਏਗੀ ਡਿਊਟੀ ਲਾਵਾਂਗੇ, ਉੱਥੇ ਦੇ ਯੂਨਿਟ ਦੀ ਮਦਦ ਨਾਲ ਹਰ ਘਰ ਵਿੱਚ ਹਰ ਲੋੜਵੰਦ ਨੂੰ ਜਿੰਨੀ ਮਦਦ ਹੋ ਸਕੇ ਉਹ ਕਰਨੀ ਹੈ। ਇਹ ਅੱਜ ਪ੍ਰਾਇਓਰਟੀ ਤੋਂ ਤੁਹਾਡੇ ਜ਼ਿੰਮੇ ਕੰਮ ਹੈ। ਮੇਰੇ ਵੱਲੋਂ ਤੁਹਾਨੂੰ ਬੇਨਤੀ ਵੀ ਹੈ, ਹਦਾਇਤ ਵੀ ਹੈ, ਇਹਦੇ 'ਚ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਜਿਵੇਂ ਤੁਸੀਂ ਰੈਲੀ ਲਈ ਕੰਮ ਕੀਤਾ, ਉਸੇ ਤਰ੍ਹਾਂ ਇਹ ਜਿਹੜਾ ਇਨਸਾਨੀ ਨਾਤੇ ਸਾਡੇ ਪਰਿਵਾਰ ਦੇ ਉੱਤੇ ਇਹ ਕੁਦਰਤ ਦੀ ਕਰੋਪੀ ਆਈ ਹੈ, ਇਹਦਾ ਡਟ ਕੇ ਮੁਕਾਬਲਾ ਕਰਨ ਲਈ, ਉਹਨਾਂ ਨੂੰ ਸਹਾਰਾ ਦੇਣ ਲਈ, ਉਹਨਾਂ ਦੇ ਦੁੱਖ ਨੂੰ ਵੰਡਾਉਣ ਲਈ ਅਸੀਂ ਕੋਈ ਕਸਰ ਬਾਕੀ ਨਾ ਛੱਡੀਏ। ਮੈਂ ਉਮੀਦ ਕਰਦਾ ਵਾਹਿਗੁਰੂ ਤੁਹਾਡੇ ਅੰਗ ਸੰਗ ਰਹਿਣਗੇ। ਤੁਸੀਂ ਫੇਰ ਇੱਕ ਵਾਰੀ ਇੱਕ ਨਵਾਂ ਮੀਲ ਪੱਥਰ ਮਦਦਗਾਰ ਹੋਣ ਵਿੱਚ ਗੱਡੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।